ਪਠਾਨਕੋਟ ਸਟੇਟ ਬੈਂਕ ਆਫ ਇੰਡੀਆ the ਮੇਨ ਬ੍ਰਾਂਚ ਵਿੱਚ ਚੱਲ ਗਈਆਂ ਗੋਲੀਆਂ, ਦਹਿਸ਼ਤ ਦਾ ਬਣ ਗਿਆ ਮਾਹੌਲ। ਜਾਣਕਾਰੀ ਦੇ ਚਲਦੇ ਪਠਾਨਕੋਟ ਦੇ ਸਟੇਟ ਬੈਂਕ ਆਫ ਇੰਡੀਆ ਦੇ ਢਾਂਗੂ ਰੋਡ ਤੇ ਮੇਨ ਬ੍ਰਾਂਚ ਵਿਖੇ ਉਸ ਸਮੇਂ ਅਫਰਾ ਦਫਰੀ ਮਚ ਗਈ, ਜਦ ਕਿ ਇੱਕ ਪ੍ਰਾਈਵੇਟ ਬੈਂਕ ਦੇ ਮੁਲਾਜ਼ਮ ਸਟੇਟ ਬੈਂਕ ਦੀ ਮੇਨ ਬ੍ਰਾਂਚ ਵਿਖੇ ਕੈਸ਼ ਲੈਣ ਆਏ ਸੀ, ਜਿਨ੍ਹਾਂ ਦੇ ਨਾਲ ਇੱਕ ਗਨਮੈਨ ਜਿਹੜਾ ਕਿ ਆਪਣੀ ਬਾਰਾਂ ਬੋਰ ਦੀ ਗਨ ਲੈ ਕੇ ਆਇਆ ਸੀ। ਮੁਲਾਜ਼ਮਾਂ ਵੱਲੋਂ ਬੈਂਕ ਵਿੱਚੋਂ ਕੈਸ਼ ਲੈਣ ਲੱਗ ਪਏ ਤੇ ਨਾਲ ਆਇਆ ਗਨਮੈਨ, ਜਿਸ ਦੇ ਹੱਥ ਵਿੱਚ ਬਾਰਾਂ ਬੋਰ ਦੀ ਗਨ ਸੀ, ਅਚਾਨਕ ਚੱਲ ਗਈ, ਜਿਸ ਦੇ ਚਲਦੇ ਜਿੱਥੇ ਬੈਂਕ ਵਿੱਚ ਅਫਰਾ ਦਫਰੀ ਮਚ ਗਈ।
ਸਰ, ਕੀ ਮਾਮਲਾ ਜਿਹੜਾ ਗੋਲੀ ਚੱਲੀ ਹੈ ਜੀ ਬੈਂਕ ਦੇ ਅੰਦਰ?
ਸਰ, ਅੱਜ ਸਵੇਰੇ ਅ, ਸਾਡੀ ਬ੍ਰਾਂਚ ਆਈਡੀਬੀਆਈ ਬੈਂਕ ਤੋਂ ਸਟਾਫ ਆਇਆ ਹੋਇਆ ਸੀਗਾ ਕੈਸ਼ ਰਿਲੇਟਡ ਇਸ਼ੂਜ਼ ਲਈ, ਤੇ ਉਹਨਾਂ ਨਾਲ ਉਹਨਾਂ ਦਾ ਗਾਰਡ ਆਇਆ ਹੋਇਆ ਸੀਗਾ ਗਨ ਲੈ ਕੇ, ਉਹਨਾਂ ਦੀ ਬੈਂਕ ਦੀ ਗਨ ਨਾਲ। ਗਲਤੀ ਨਾਲ ਗਨ ਉਹਦੇ ਕੋਲੋਂ ਹੱਥੋਂ ਡਿੱਗੀ ਸੀਗੀ ਤੇ ਗਨ ਫਾਇਰ ਹੋ ਗਿਆ ਸੀਗਾ। ਬਟ ਕਿਸੇ ਵੀ ਤਰੀਕੇ ਦਾ ਰੱਬ ਦਾ ਸ਼ੁਕਰ ਹੈ ਕਿ ਜਾਨੀ ਮਾਲੀ ਨੁਕਸਾਨ ਕੁਝ ਨਹੀਂ ਹੋਇਆ ਐਂਡ ਸਭ ਕੁਝ ਸੇਫ ਰਿਹਾ ਐਂਡ ਕੋਈ ਨੁਕਸਾਨ ਨਹੀਂ ਹੋਇਆ।
ਸਰ, ਜਦ ਪਬਲਿਕਲੀ ਅਸੀਂ ਲੈ ਕੇ ਹਥਿਆਰ ਜਾਂਦੇ ਹਾਂ, ਉਹ ਲਾਕਡ ਹੁੰਦਾ ਹੈਗਾ, ਗੋਲੀ ਨਹੀਂ ਚੱਲਣੀ ਚਾਹੀਦੀ ਹੈਗੀ ਸੀਗੀ, ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਸੀ। ਕੀ ਕਹਿਣਾ ਹੈ?
ਸਰ, ਉਹਨਾਂ ਦੇ ਗਾਰਡ ਨੂੰ ਜਦੋਂ ਆਪਾਂ ਕਾਉਂਸਲ ਕੀਤਾ ਜਾਂ ਉਹਨਾਂ ਦੇ ਬ੍ਰਾਂਚ ਮੈਨੇਜਰ ਨੂੰ ਆਪਾਂ ਗੱਲਬਾਤ ਕੀਤੀ ਹੈ, ਤੇ ਉਹਨਾਂ ਨੇ ਤੇ ਇਹੀ ਕਿਹਾ ਕਿ ਉਹ ਲੌਕਡ ਕੰਡੀਸ਼ਨ 'ਚ ਸੀਗਾ, ਬਟ ਗਲਤੀ ਨਾਲ ਫਾਇਰ ਹੋ ਗਿਆ।
ਜੀ, ਆਪਾਂ S B I ਦੀ ਮੇਨ ਬ੍ਰਾਂਚ ਪਠਾਨਕੋਟ ਵਿਖੇ ਖੜ੍ਹੇ ਹਾਂ। ਇੱਥੇ ਆਪਣੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਕ ਗੋਲੀ ਚੱਲੀ। ਮੌਕੇ ਤੇ ਐਸਐਚਓ ਡਿਵੀਜ਼ਨ ਨੰਬਰ ਦੋ ਪਹੁੰਚ ਗਏ ਸੀ, ਨਾਲ ਹੀ ਮੈਂ ਵੀ ਆ ਗਿਆ। ਤੇ ਜਿਹੜਾ ਆਪਾਂ ਇਨੀਸ਼ੀਅਲ ਚੈੱਕ ਕੀਤਾ, ਇਹਨੂੰ ਇਹ ਸਾਹਮਣੇ ਆਇਆ ਕਿ ਇੱਕ ਦੂਸਰੇ ਬੈਂਕ ਦਾ ਜਿਹੜਾ ਗਨਮੈਨ ਸੀ, ਉਹ ਕੋਈ ਕੈਸ਼ ਲੈ ਕੇ ਇੱਥੇ ਆਏ ਸੀ ਤੇ ਉਹ ਨਾਲ ਆਇਆ ਸੀ, ਤੇ ਉਹ ਜਦੋਂ ਅੰਦਰ ਆਇਆ, ਉਹਦੇ ਕੋਲ ਜਿਹੜੀ ਅਣਗਹਿਲੀ ਦੇ ਤੌਰ ਤੇ ਜਿਹੜੀ ਉਹਦੀ ਜਿਹੜੀ ਗਨ ਹੈ, ਉਹ ਥੱਲੇ ਡਿੱਗੀ ਬਾਰਾਂ ਬੋਰ ਦੀ, ਜਿਹਦੇ ਬਾਅਦ ਜਿਹੜੀ ਉਹ ਲੋਡਿਡ ਸੀ ਗਨ, ਤੇ ਉਹਦੇ ਨਾਲ ਇੱਕ ਰਾਊਂਡ ਫਾਇਰ ਹੋ ਗਿਆ। ਤੇ ਉਹ 'ਚ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਬਟ ਇੱਕ ਰਾਊਂਡ ਜਿਹੜਾ ਉਹ ਫਾਇਰ ਹੋ ਗਿਆ, ਜਿਸ ਕਰਕੇ ਥੋੜ੍ਹਾ ਪੈਨਿਕ ਵੀ ਕ੍ਰੀਏਟ ਹੋ ਗਿਆ ਸੀ। ਬਾਕੀ ਇਹਦੇ ਵਿੱਚ ਹੋਰ ਫਿਲਹਾਲ ਕੋਈ ਗੱਲ ਨਹੀਂ ਆਈ। ਜਿਹੜੀ ਮੁੱਢਲੀ ਗੱਲ ਸਾਹਮਣੇ ਆਈ ਇਹ ਹੈ ਕਿ ਵੀ ਉਹਦੇ ਕੋਲੋਂ ਰਾਈਫਲ ਥੱਲੇ ਡਿੱਗੀ, ਜਿਹਦੇ ਬਾਅਦ ਉਹ ਆਟੋ ਫਾਇਰ ਹੋ ਗਿਆ ਤੇ ਮਤਲਬ ਉਹ ਰਾਊਂਡ ਜਿਹੜਾ ਇੱਕ ਫਾਇਰ ਹੋ ਗਿਆ।